ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਈ ਗੁਜਰੀ ਜੀ। ਮਾਈ ਗੁਜਰੀ ਬਚਪਨ ਤੋਂ ਹੀ ਸ੍ਰੀ ਦਰਬਾਰ ਸਾਹਿਬ ਦੀ ਪ੍ਰੇਮਣ ਅਤੇ ਬਾਣੀ ਦੀ ਨੇਮਣ ਸੀ। ਉਸ ਦੀ ਸ਼ਾਦੀ ਅੰਮ੍ਰਿਤਸਰ ਦੇ ਇੱਕ ਹਲਵਾਈ ਨਾਲ ਹੋ ਗਈ, ਜੋ ਬੜਾ ਵਿਸ਼ਈ ਅਤੇ ਸ਼ਰਾਬੀ ਸੀ। ਮਾਈ ਨੂੰ ਸ੍ਰੀ ਦਰਬਾਰ ਸਾਹਿਬ ਜਾਣ ਤੋਂ ਵੀ ਰੋਕੇ, ਉਸ ਨੂੰ ਮਾਰੇ ਅਤੇ ਉਸ ਦੀ ਬੇਇੱਜ਼ਤੀ ਕਰੇ। ਮਾਈ ਦਾ ਜੀਵਨ ਦੁੱਖਾਂ ਦੀ ਖਾਣ ਬਣ ਗਿਆ। ਗੁਰੂ ਰਾਮਦਾਸ ਜੀ ਦੇ ਦਰਬਾਰ ਵਿੱਚ ਹਾਜ਼ਰ ਹੁੰਦੀ ਅਤੇ ਅਰਦਾਸਾਂ ਕਰਦੀ। ਉਹ ਮਾਰ ਖਾਂਦੀ ਰਹੀ, ਪਰ ਸ੍ਰੀ ਦਰਬਾਰ ਸਾਹਿਬ ਦੇ ਦਰਸ਼ਨ ਕਰਨੇ ਨਹੀਂ ਛੱਡੇ। ਕੁਝ ਸਮਾਂ ਜੀਵਨ ਇਸੀ ਹਾਲ ਵਿੱਚ ਗੁਜ਼ਾਰਿਆ। ਇੱਕ ਵਾਰੀ ਮੱਸਿਆ ਦੇ ਦਿਨ ਸ੍ਰੀ ਤਰਨਤਾਰਨ ਪੁੱਜੀ। ਭਾਈ ਸਾਹਿਬ ਵੀ ਉੱਥੇ ਪੁੱਜੇ ਹੋਏ ਸਨ। ਬੀਬੀ ਮੇਹਰ ਕੌਰ ਦੀ ਰਾਹੀਂ ਮਾਈ ਗੁਜਰੀ ਨੂੰ ਭਾਈ ਸਾਹਿਬ ਦੇ ਦਰਸ਼ਨ ਹੋਏ। ਭਾਈ ਸਾਹਿਬ ਦੇ ਬਚਨ ਸੁਣੇ ਅਤੇ ਅੰਦਰ ਠੰਡ ਪਈ। ਆਪਣੇ ਦੁਖੀ ਜੀਵਨ ਦੀ ਵਿਥਿਆ ਭਾਈ ਸਾਹਿਬ ਨੂੰ ਸੁਣਾਈ। ਭਾਈ ਸਾਹਿਬ ਨੇ ਸੁਣ ਕੇ ਫਰਮਾਇਆ ਕਿ ਜੇ ਸਾਡੇ ਸਤਸੰਗ ਵਿੱਚ ਆਉਣਾ ਹੈ ਤਾਂ ਇਹ ਗੱਲ ਕਰੋ ਕਿ ਪਤੀ ਦਾ ਹੁਕਮ ਮੰਨੋ, ਜੋ ਉਹ ਕਹੇ ਸੋ ਕਰੋ। ਜੇ ਦਰਬਾਰ ਸਾਹਿਬ ਜਾਣੋਂ ਰੋਕੇ ਤਦੋਂ ਅੰਮ੍ਰਿਤ ਵੇਲੇ ਨਾ ਜਾਓ, ਪਿੱਛੋਂ ਹੋ ਆਓ। ਮਾਈ ਤੇਰੀ ਗਤੀ ਪਤੀ ਦੇ ਹੁਕਮ ਮੰਨਣ ਵਿੱਚ ਹੈ। ਹੋਰ ਬਹੁਤ ਕੁਝ ਸਮਝਾਇਆ। ਮਾਈ ਵਾਸਤੇ ਇਹ ਹੁਕਮ ਅਨੋਖਾ ਸੀ, ਪਰ ਉਸ ਦਾ ਮਨ ਯਕੀਨ ਦੇ ਘਰ ਆ ਗਿਆ ਸੀ। ਵਾਪਸ ਪੁੱਜ ਕੇ ਪਤੀ ਆਗਿਆ ਪਾਲਨ ਕਰਨ ਲੱਗ ਪਈ। ਜਿਵੇਂ ਪਤੀ ਆਖੇ ਤਿਵੇਂ ਹੀ ਕਰੇ। ਸ਼ਰਾਬ ਨਾਲ ਖਾਣ ਲਈ ਜੋ ਚੀਜ਼ ਕਹੇ ਬਣਾ ਦੇਵੇ। ਦਰਬਾਰ ਸਾਹਿਬ ਜਾਣ ਅਤੇ ਪਾਠ ਦੇ ਸਮੇਂ ਬਦਲ ਲਏ। ਵਿੱਚ ਵਿੱਚ ਭਾਈ ਸਾਹਿਬ ਦੇ ਦਰਸ਼ਨ ਕਰਨ ਆਵੇ ਅਤੇ ਸੁਮੱਤਾਂ ਲੈ ਜਾਵੇ ਅਤੇ ਇਸ ਗਾਖੜੀ ਕਾਰ ਨੂੰ ਕਮਾਉਣ ਦੀ ਸ਼ਕਤੀ ਵੀ ਲੈ ਜਾਵੇ। ਕੁਝ ਦਿਨਾਂ ਪਿੱਛੋਂ ਉਹ ਹਲਵਾਈ ਹੈਰਾਨ ਹੋ ਕੇ ਪੁੱਛਣ ਲੱਗਾ ਕਿ ਤੇਰੇ ਵਿੱਚ ਇਹ ਤਬਦੀਲੀ ਕਿਵੇਂ ਆ ਗਈ ਹੈ? ਅੱਗੇ ਹਰ ਰੋਜ਼ ਮਾਰ ਕੁਟਾਈ ਹੁੰਦੀ ਸੀ ਤੇ ਹੁਣ ਜੋ ਮੈਂ ਚਾਹੁੰਦਾ ਹਾਂ ਅੱਗੇ ਹੀ ਤਿਆਰ ਹੁੰਦਾ ਹੈ। ਕੀ ਭੇਦ ਹੈ? ਕੁਝ ਦਿਨ ਤਾਂ ਉਹ ਟਾਲਦੀ ਰਹੀ ਤੇ ਫਿਰ ਉਸ ਦੇ ਮਜਬੂਰ ਕਰਨ ਤੇ ਉਸ ਨੇ ਸਭ ਕੁਝ ਦੱਸ ਦਿੱਤਾ। ਹਲਵਾਈ ਦੇ ਅੰਦਰ ਵੀ ਅਜਿਹੇ ਮਹਾਂਪੁਰਸ਼ ਦੇ ਦਰਸ਼ਨਾਂ ਦੀ ਖਿੱਚ ਹੋਈ। ਮਾਈ ਡਰਦੀ ਡਰਦੀ ਉਸ ਨੂੰ ਲੈ ਗਈ। ਭਾਈ ਸਾਹਿਬ ਦੇ ਦਰਸ਼ਨ ਕਰਕੇ ਅਤੇ ਸਿੱਖਿਆ ਪ੍ਰਾਪਤ ਕਰਕੇ ਹਲਵਾਈ ਦਾ ਜੀਵਨ ਵੀ ਪਲਟ ਗਿਆ। ਗੁਰਚਰਨਾਂ ਦੀ ਪ੍ਰੇਮਣ ਮਾਈ ਨਾਮ ਰੰਗ ਵਿੱਚ ਆਪਣਾ ਜੀਵਨ ਸਫਲ ਕਰ ਗਈ। ਬੀਬੀ ਅਮਰਾ ਜੀ। ਬੀਬੀ ਅਮਰਾ ਸਰਦਾਰ ਖਜਾਨ ਸਿੰਘ ਸੂਰੀ ਦੀ ਪਤਨੀ ਸੀ। ਉਹ ਕੋਮਰੀ ਆਏ ਹੋਏ ਸਨ ਅਤੇ ਸਰਦਾਰ ਕਰਤਾਰ ਸਿੰਘ ਜੀ ਦੇ ਘਰ ਠਹਿਰੇ ਹੋਏ ਸਨ। ਭਾਈ ਵੀਰ ਸਿੰਘ ਜੀ ਵੀ ਉੱਥੇ ਹੀ ਠਹਿਰੇ। ਬੀਬੀ ਦੀ ਸ਼ਾਦੀ ਹੋਇਆਂ ਅਜੇ ਥੋੜ੍ਹਾ ਹੀ ਸਮਾਂ ਹੋਇਆ ਸੀ। ਉਹ ਚੁੱਪਚਾਪ ਅਤੇ ਸ਼ਾਂਤ ਚਿੱਤ ਬੀਬੀ ਸੀ। ਨਾਮ ਦੀ ਰੰਗਤ ਅਜੇ ਉਸ ਨੂੰ ਨਹੀਂ ਚੜ੍ਹੀ ਸੀ। ਉਹ ਲੰਗਰ ਦੀ ਸੇਵਾ ਵਿੱਚ ਤਤਪਰ ਰਹਿੰਦੀ ਅਤੇ ਸੇਵਾ ਕਰਦੀ ਰਹਿੰਦੀ। ਭਾਈ ਸਾਹਿਬ ਸਾਰਿਆਂ ਵਿੱਚ ਬੈਠ ਨਾਮ ਬਾਣੀ ਦੇ ਬਚਨ ਬਿਲਾਸ ਕਰਦੇ, ਪਰ ਬੀਬੀ ਅਮਰਾ ਲੰਗਰ ਵਿੱਚ ਰੁੱਝੀ ਹੋਣ ਕਾਰਨ ਇਹ ਸਿੱਖਿਆ ਉਪਦੇਸ਼ ਨਾ ਸੁਣ ਸਕਦੀ। ਪਰ ਭਾਈ ਸਾਹਿਬ ਨੂੰ ਉਸ ਦੀ ਘਾਲ ਦੀ ਕਦਰ ਸੀ। ਇੱਕ ਦਿਨ ਭਾਈ ਸਾਹਿਬ ਲੰਗਰ ਵਿੱਚ ਗਏ ਅਤੇ ਬੀਬੀ ਨੂੰ ਲੰਗਰ ਵਿੱਚ ਜੁਟਿਆਂ ਤੱਕਿਆ। ਸਿਰ ਤੇ ਪਿਆਰ ਦਿੱਤਾ, ਮੱਥੇ ਤੇ ਹੱਥ ਰੱਖਿਆ ਤੇ ਨੈਣ ਬੰਦ ਕਰਕੇ ਕਿਸੇ ਰੰਗ ਵਾਹਿਗੁਰੂ ਵਾਹਿਗੁਰੂ ਕਿਹਾ।
ਵਾਹਿਗੁਰੂ ਜਾਣੇ ਕੀ ਹੋਇਆ, ਅਮਰਾ ਰੋ ਰਹੀ ਸੀ, ਰਸਨਾ ਤੋਂ ਵਾਹਿਗੁਰੂ ਵਾਹਿਗੁਰੂ ਕਹਿ ਰਹੀ ਸੀ। ਅਮਰਾ ਨੂੰ ਨਾਮ ਪ੍ਰਾਪਤ ਹੋ ਗਿਆ ਤੇ ਅਮਰਾ ਕਿਸੇ ਅਮਰੀ ਸੁੱਖ ਵਿੱਚ ਗੜੂੰਦ ਹੋ ਗਈ। ਲੰਗਰ ਦੀ ਸੇਵਾ ਡਾਕਟਰ ਕਰਤਾਰ ਸਿੰਘ ਜੀ ਦੀ ਸੁਪਤਨੀ ਬੀਬੀ ਪ੍ਰਿਆ ਜੀ ਨੇ ਸੰਭਾਲ ਲਈ। ਬੀਬੀ ਦਾ ਜੀਵਨ ਬਹੁਤ ਉੱਚਾ ਹੋਇਆ ਹੈ ਅਤੇ ਨਾਮ ਬਾਣੀ ਵਿੱਚ ਰੰਗੀ ਗਈ। ਸੰਤ ਸੰਗਤ ਸਿੰਘ ਜੀ। ਸ਼੍ਰੀਮਾਨ ਸੰਤ ਸੰਗਤ ਸਿੰਘ ਜੀ ਕਮਾਲੀਏ ਵਾਲਿਆਂ ਦੇ ਬਜ਼ੁਰਗਾਂ ਨੂੰ ਸੱਤਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਿ ਰਾਏ ਜੀ ਦੀ ਬਖਸ਼ਿਸ਼ ਪ੍ਰਾਪਤ ਹੋਈ ਸੀ। ਉਹਨਾਂ ਦੇ ਗੁਰਮੁਖ ਭਾਈ ਫਤਿਹ ਚੰਦ ਜੀ ਦਾ ਜਦੋਂ ਸਰੀਰ ਤਿਆਗਣ ਦਾ ਸਮਾਂ ਆਇਆ ਤਾਂ ਉਹਨਾਂ ਨੇ ਇਹਨਾਂ ਨੂੰ ਦੱਸਿਆ ਕਿ ਉਹਨਾਂ ਦੀ ਹੁਣ ਤਿਆਰੀ ਹੈ। ਸੰਤ ਉਹਨਾਂ ਦੇ ਚਰਨ ਪਕੜ ਕੇ ਰੋਏ ਅਤੇ ਕਿਹਾ ਕਿ ਮੈਂ ਅਜੇ ਰਸਤੇ ਵਿੱਚ ਹਾਂ, ਆਪ ਟੁਰ ਪਏ ਹੋ। ਉਹਨਾਂ ਨੇ ਬਚਨ ਕੀਤਾ, ਮੇਰੇ ਪਿੱਛੋਂ ਤੁਹਾਨੂੰ ਇੱਕ ਗੁਰਮੁਖ ਮਿਲੇਗਾ ਜੋ ਤੁਹਾਨੂੰ ਪੂਰਨ ਕਰੇਗਾ ਅਤੇ ਤੁਸਾਂ ਦੇ ਸਭ ਸੰਸੇ ਨਿਵਰਤ ਕਰੇਗਾ। ਸਮਾਂ ਬੀਤਣ ਤੇ ਉਹਨਾਂ ਨੂੰ ਇੱਕ ਸਾਧੂ ਮਿਲਿਆ ਜੋ ਬੜਾ ਘਾਲੀ ਤੇ ਕਰਾਮਾਤੀ ਅਤੇ ਰਿੱਧੀਆਂ ਸਿੱਧੀਆਂ ਪ੍ਰਾਪਤੀ ਵਾਲਾ ਪ੍ਰਸਿੱਧ ਸੀ। ਸੰਤ ਜੀ ਉਸ ਦੇ ਪ੍ਰੇਮੀ ਹੋ ਗਏ ਅਤੇ ਇਹ ਸਮਝਣ ਲੱਗ ਪਏ ਕਿ ਪਹਿਲੇ ਗੁਰਮੁਖ ਜੀ ਦਾ ਜੋ ਬਚਨ ਸੀ ਕਿ ਗੁਰਮੁਖ ਮਿਲੇਗਾ, ਸੋ ਪੂਰਾ ਹੋ ਗਿਆ ਹੈ ਅਤੇ ਮੇਲ ਹੋ ਗਿਆ ਹੈ। ਭਾਈ ਸਾਹਿਬ ਭਾਈ ਵੀਰ ਸਿੰਘ ਜੀ ਦੀਆਂ ਪੁਸਤਕਾਂ ਪੜ੍ਹ ਕੇ ਸੰਤ ਕਦੇ-ਕਦੇ ਪ੍ਰਤੀਤ ਕਰਦੇ ਸਨ ਕਿ ਉਹ ਅਜੇ ਉਰੇ ਹੀ ਅਟਕੇ ਹੋਏ ਹਨ। ਭਾਈ ਸਾਹਿਬ ਭਾਈ ਹੀਰਾ ਸਿੰਘ ਜੀ ਦਾ ਕੀਰਤਨ ਸੁਣ ਕੇ ਵੀ ਉਹਨਾਂ ਨੂੰ ਕੁਝ ਧਣੂਕਾ ਵੱਜਦਾ ਸੀ, ਪਰ ਉਹ ਆਪਣੇ ਰੰਗ ਵਿੱਚ ਮਸਤ ਸਨ। ਇੱਕ ਦੋ ਵਾਰੀ ਉਹ ਅੰਮ੍ਰਿਤਸਰ ਵੀ ਗਏ ਕਿ ਉੱਥੇ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਨਾਲ ਮਿਲ ਕੇ ਵਿਚਾਰ ਕਰਾਂਗੇ, ਪਰ ਆਪਣੇ ਅੰਦਰ ਦਾ ਮਾਣ ਕਿ ਗੁਰੂ ਹਰਿ ਰਾਏ ਜੀ ਦੀਆਂ ਬਖਸ਼ਿਸ਼ ਪ੍ਰਾਪਤ ਹੈ, ਅੱਗੇ ਆ ਖਲੋਂਦਾ ਸੀ। ਭਾਈ ਸਾਹਿਬ ਆਪਣੇ ਛੋਟੇ ਵੀਰ ਭਾਈ ਜੈ ਰਾਜ ਸਿੰਘ ਦੇ ਅਚਾਨਕ ਚੜ੍ਹਾਈ ਕਰ ਜਾਣ ਤੇ ਸਹਿਤ ਪਰਿਵਾਰ ਦੇ ਕਮਾਲੀਏ ਪੁੱਜੇ। ਜਦੋਂ ਚਿਤਾ ਨੂੰ ਅੱਗ ਦੇ ਦਿੱਤੀ ਗਈ ਤਾਂ ਭਾਈ ਸਾਹਿਬ ਜੀ ਨੇ ਸੰਤਾਂ ਨੂੰ ਇਸ਼ਾਰਾ ਕਰਕੇ ਆਪਣੇ ਪਾਸ ਬੁਲਾਇਆ ਤੇ ਕਿਹਾ ਕਿ ਇਸ ਸਮੇਂ ਪਰਮਾਰਥ ਦੀ ਗੱਲ ਕਰਨ ਦਾ ਮੌਕਾ ਨਹੀਂ, ਪਰ ਇਤਨੀ ਗੱਲ ਮੈਂ ਕਹਿ ਦਿੰਦਾ ਹਾਂ ਕਿ ਆਪ ਦਾ ਮੁਰਸ਼ਿਦ ਆਪ ਨਾਲ ਨਾਰਾਜ਼ ਹੈ। ਆਪ ਦੇ ਅੰਦਰ ਤਾਂ ਝਾਣੀਆਂ ਬਲਦੀਆਂ ਹਨ। ਸੰਤ ਜੀ ਨੇ ਕੋਈ ਉੱਤਰ ਨਾ ਦਿੱਤਾ ਕਿਉਂਕਿ ਇਹ ਅਵਸਰ ਹੀ ਐਸਾ ਸੀ। ਪਰ ਉਹ ਚਿੰਤਾ ਵਿੱਚ ਪੈ ਗਏ ਅਤੇ ਸੋਚਣ ਲੱਗੇ ਕਿ ਮੇਰੇ ਪਹਿਲੇ ਗੁਰਮੁਖ ਤਾਂ ਮੇਰੇ ਤੋਂ ਖੁਸ਼ ਹੋ ਗਏ ਸਨ, ਪਰ ਭਾਈ ਸਾਹਿਬ ਨੇ ਇਹ ਕਿਸ ਤਰ੍ਹਾਂ ਕਹਿ ਦਿੱਤਾ ਕਿ ਉਹ ਮੇਰੇ ਨਾਲ ਨਾਰਾਜ਼ ਹਨ। ਦਿਨ ਬ ਦਿਨ ਇਹ ਸੋਚ ਵੱਧਦੀ ਹੀ ਗਈ ਅਤੇ ਅੰਦਰ ਸੰਤੁਸ਼ਟਤਾ ਦੀ ਕਮੀ ਭਾਸਣ ਲੱਗੀ। ਕੁਝ ਸਮੇਂ ਪਿੱਛੋਂ ਉਹ ਸ੍ਰੀ ਅੰਮ੍ਰਿਤਸਰ ਗਏ ਅਤੇ ਭਾਈ ਸਾਹਿਬ ਜੀ ਨੂੰ ਮਿਲੇ। ਗੱਲਾਂ ਬਾਤਾਂ ਹੋਈਆਂ ਅਤੇ ਪਹਿਲੇ ਗੁਰਮੁਖ ਜੀ ਦੀ ਨਾਰਾਜ਼ਗੀ ਦਾ ਕਾਰਨ ਪਤਾ ਲੱਗ ਗਿਆ। ਗਲਤ ਪਛਾਣ ਪ੍ਰਤੱਖ ਹੋ ਗਈ ਅਤੇ ਭਾਈ ਸਾਹਿਬ ਜੀ ਦੀ ਕਿਰਪਾਲਤਾ ਦੁਆਰਾ ਅਸਲ ਸਹੀ ਰਸਤਾ ਮਿਲ ਗਿਆ, ਜਿਸ ਸਦਕਾ ਜੀਵਨ ਸਫਲ ਹੋ ਗਿਆ। ਉਸੇ ਸਾਲ ਸੰਤ ਜੀ ਨੇ ਅੰਮ੍ਰਿਤ ਛਕਣ ਦਾ ਫੈਸਲਾ ਕੀਤਾ। ਇਹ ਉੱਨੀ ਸੌ ਤੇਰਾਂ ਦੀ ਗੱਲ ਹੈ। ਵਜ਼ੀਰ ਹਿੰਦ ਪ੍ਰੈਸ ਦੇ ਉੱਪਰ ਹੀ ਭਾਈ ਸਾਹਿਬ ਜੀ ਦੇ ਗ੍ਰਹਿ ਵਿਖੇ ਹੀ ਅੰਮ੍ਰਿਤ ਸੰਚਾਰ ਹੋਇਆ। ਜਦੋਂ ਸੰਤ ਜੀ ਤਿਆਰੀ ਕਰ ਰਹੇ ਸਨ ਤਾਂ ਭਾਈ ਸਾਹਿਬ ਉੱਥੇ ਪੁੱਜੇ। ਸੰਤਾਂ ਨੇ ਭਾਈ ਸਾਹਿਬ ਨੂੰ ਬੇਨਤੀ ਕੀਤੀ ਕਿ ਆਪ ਆਪਣੇ ਹਸਤ ਕਮਲਾਂ ਨਾਲ ਮੇਰੀ ਟੋਪੀ ਉਤਾਰੋ। ਸੰਤ ਜੀ ਪਹਿਲੇ ਟੋਪੀ ਪਾਉਂਦੇ ਸਨ ਅਤੇ ਉਹਨਾਂ ਦਾ ਨਾਮ ਸੰਗਤ ਦਾਸ ਸੀ।
ਅੰਮ੍ਰਿਤ ਸ੍ਰੀ ਮਾਨ ਸੰਤ ਲਖਬੀਰ ਸਿੰਘ ਜੀ ਦੀ ਜਥੇਦਾਰੀ ਹੇਠ ਤਿਆਰ ਕੀਤਾ ਗਿਆ। ਪੰਜਾਂ ਪਿਆਰਿਆਂ ਵਿੱਚ ਸਰਦਾਰ ਮੱਖਣ ਸਿੰਘ ਜੀ, ਬਾਬੂ ਨਰਾਇਣ ਸਿੰਘ ਜੀ, ਭਾਈ ਇੰਦਰ ਸਿੰਘ ਜੀ ਅਤੇ ਸਰਦਾਰ ਮਨਮੋਹਨ ਸਿੰਘ ਜੀ ਸ਼ਾਮਲ ਹੋਏ। ਭਾਈ ਸਾਹਿਬ ਆਪ ਮਹਾਰਾਜ ਜੀ ਦੀ ਤਾਬਿਆਂ ਬੈਠੇ। ਪਿੱਛੋਂ ਸੰਤਾਂ ਦਾ ਭਾਈ ਸਾਹਿਬ ਜੀ ਨਾਲ ਬਹੁਤ ਨੇੜੇ ਦਾ ਸੰਬੰਧ ਰਿਹਾ ਅਤੇ ਉਹਨਾਂ ਨੂੰ ਸਤਿਕਾਰਦੇ ਰਹੇ ਹਨ। ਇੱਕ ਵਾਰੀ ਸੰਤਾਂ ਨੇ ਸਰਦਾਰ ਮਨਮੋਹਨ ਸਿੰਘ ਜੀ ਨੂੰ ਆਖਿਆ, ਇਹ ਗੁਰਮੁਖ ਇੱਕ ਅਮੋਲਕ ਰੂਹ ਹਨ, ਬਖਸ਼ੀ ਹੋਈ ਰੂਹ ਹਨ, ਪੂਰਨ ਗੁਰਮੁਖ ਹਨ। ਤੁਸਾਂ ਨੂੰ ਕਦਰ ਨਹੀਂ, ਤੁਹਾਨੂੰ ਕੋਈ ਪੂਰਬਲੇ ਕਰਮਾਂ ਕਰਕੇ ਸਸਤੀ ਪ੍ਰਾਪਤ ਹੋ ਗਈ ਹੈ। ਮੈਨੂੰ ਪੁੱਛੋ, ਮੈਨੂੰ ਕਦਰ ਹੈ, ਮੈਨੂੰ ਪਛਾਣ ਹੈ। ਐਸੀਆਂ ਬਖਸ਼ੀਆਂ ਆਤਮਾਵਾਂ ਸੰਸਾਰ ਵਿੱਚ ਕਦੇ-ਕਦੇ ਹੀ ਆਉਂਦੀਆਂ ਹਨ। ਪਛਾਣੋ ਤੇ ਕਦਰ ਕਰੋ। ਸਰਦਾਰ ਦਮੋਦਰ ਸਿੰਘ ਜੀ। ਸਰਦਾਰ ਮਨਮੋਹਨ ਸਿੰਘ ਜੀ ਦੇ ਵੱਡੇ ਭਰਾਤਾ ਦਾ ਨਾਂ ਸਰਦਾਰ ਦਮੋਦਰ ਸਿੰਘ ਸੀ। ਆਹਲੂਵਾਲੀਆ ਬਰਾਬਰੀ ਨੇ ਆਪਣੇ ਖਰਚੇ ਤੇ ਹੀ ਪ੍ਰੋਫੈਸਰ ਪੂਰਨ ਸਿੰਘ ਦੇ ਨਾਲ ਇਹਨਾਂ ਨੂੰ ਉੱਚੀ ਪੜ੍ਹਾਈ ਲਈ ਜਾਪਾਨ ਭੇਜਿਆ। ਆਪ ਨੇ ਇਲੈਕਟ੍ਰੀਕਲ ਇੰਜੀਨੀਅਰਿੰਗ ਦੀ ਡਿਗਰੀ ਤਿੰਨਾਂ ਸਾਲਾਂ ਵਿੱਚ ਪ੍ਰਾਪਤ ਕਰ ਲਈ, ਪਰ ਕੁਸੰਗਤ ਵਿੱਚ ਪੈ ਕੇ ਇਹਨਾਂ ਕੇਸ ਕਤਲ ਕਰਵਾ ਦਿੱਤੇ। ਜਦੋਂ ਇਸ ਬਾਰੇ ਪਰਿਵਾਰ ਨੂੰ ਪਤਾ ਲੱਗਾ ਤਾਂ ਉਹ ਬਹੁਤ ਦੁਖੀ ਹੋਇਆ। ਉਹ ਪਿਤਾ ਤੋਂ ਡਰਦੇ ਹੋਏ ਵਾਪਸ ਨਾ ਪਰਤੇ ਅਤੇ ਲਗਭਗ ਛੇ ਵਰ੍ਹੇ ਉਹ ਉਹਨਾਂ ਦੇਸ਼ਾਂ ਵਿੱਚ ਹੀ ਫਿਰਦੇ ਰਹੇ। ਆਖਰ ਉੱਨੀ ਸੌ ਛੇ ਵਿੱਚ ਵਾਪਸ ਆਏ। ਕਾਫੀ ਕਹਿਣ ਸੁਣਨ ਤੋਂ ਪਿੱਛੋਂ ਉਹਨਾਂ ਨੇ ਕੇਸ ਤਾਂ ਰੱਖ ਲਏ, ਪਰ ਉਹ ਸਿੱਖੀ ਤੋਂ ਓਪਰੇ ਰਹੇ। ਜਦੋਂ ਆਪ ਜਾਪਾਨ ਗਏ ਸਨ ਤਾਂ ਆਪ ਜੀ ਦੀ ਸ਼ਾਦੀ ਹੋ ਚੁੱਕੀ ਸੀ ਅਤੇ ਇੱਕ ਲੜਕਾ ਵੀ ਹੋਇਆ ਸੀ। ਪਿੱਛੋਂ ਉਹਨਾਂ ਨੇ ਦੱਸਿਆ ਕਿ ਜੇਕਰ ਮੇਰੀ ਸ਼ਾਦੀ ਨਾ ਹੋਈ ਹੁੰਦੀ ਤਾਂ ਮੈਂ ਵਾਪਸ ਨਹੀਂ ਸੀ ਆਉਣਾ, ਕਿਉਂਕਿ ਇਹ ਮੇਰਾ ਅਖਲਾਕੀ ਫਰਜ਼ ਹੈ ਕਿ ਮੈਂ ਬੱਚੇ ਅਤੇ ਪਤਨੀ ਨੂੰ ਸੰਭਾਲਾਂ। ਆਪ ਕਸ਼ਮੀਰ ਵਿੱਚ ਬਿਜਲੀ ਦੇ ਇੰਜੀਨੀਅਰ ਲੱਗ ਗਏ। ਆਪ ਸਰਦੀਆਂ ਵਿੱਚ ਐਬਟਾਬਾਦ ਜਾਂਦੇ ਤਾਂ ਉਹਨਾਂ ਦੇ ਪਿਤਾ ਜੀ ਸਿੱਖੀ ਬਾਰੇ ਕਾਫੀ ਕੁਝ ਦੱਸਦੇ, ਪਰ ਉਹਨਾਂ 'ਤੇ ਕੁਝ ਅਸਰ ਨਾ ਹੁੰਦਾ। ਉੱਨੀ ਸੌ ਤੇਰਾਂ ਵਿੱਚ ਸਰਦਾਰ ਮਨਮੋਹਨ ਸਿੰਘ ਜੀ ਪ੍ਰੋਫੈਸਰ ਪੂਰਨ ਸਿੰਘ ਜੀ ਨੂੰ ਮਿਲੇ ਅਤੇ ਬੇਨਤੀ ਕੀਤੀ ਕਿ ਆਪਣੇ ਸਾਥੀ ਨੂੰ ਵੀ ਇਸ ਰੰਗ ਵਿੱਚ ਰੰਗੋ। ਸਾਡੇ ਪਰਿਵਾਰ ਵਿੱਚ ਉਹ ਵੱਖਰੇ ਵੱਖਰੇ ਹਨ। ਉੱਤਰ ਵਿੱਚ ਪ੍ਰੋਫੈਸਰ ਸਾਹਿਬ ਨੇ ਕਿਹਾ, ਜਦੋਂ ਆਦਮੀ ਪਾਣੀ ਅੰਦਰ ਡੁੱਬਦਾ ਹੈ ਤਦੋਂ ਹੇਠਾਂ ਨਹੀਂ ਬੈਠ ਜਾਂਦਾ। ਕੁਝ ਚਿਰ ਹੇਠਾਂ ਜਾ ਕੇ ਫਿਰ ਉੱਪਰ ਆਉਂਦਾ ਹੈ। ਕੁਦਰਤ ਮੌਕਾ ਦਿੰਦੀ ਹੈ ਜੋ ਹੁਣ ਵੀ ਕੋਈ ਵੇਖ ਲਵੇ ਤੇ ਕੱਢ ਲਵੇ ਅਤੇ ਬਚ ਜਾਵੇ। ਜੋ ਆਦਮੀ ਹੇਠਾਂ ਜਾ ਕੇ ਕਿਧਰੇ ਅੜ ਗਿਆ, ਕਿਸੇ ਚੀਜ਼ ਦੇ ਹੇਠਾਂ ਆ ਗਿਆ, ਉਹ ਫਿਰ ਉੱਪਰ ਨਹੀਂ ਆਉਂਦਾ। ਉਸ ਦੇ ਬਚ ਜਾਣ ਦਾ ਅਵਸਰ ਖਤਮ ਹੋ ਜਾਂਦਾ ਹੈ। ਇਸੇ ਤਰ੍ਹਾਂ ਮੈਂ ਗੁਰੂ ਜੀ ਦੀ ਸਿੱਖੀ ਦਾ ਤਿਆਗ ਕੀਤਾ, ਪਰ ਪਰਮਾਰਥ ਦੇ ਰਸਤੇ ਨੂੰ ਛੋੜਿਆ ਨਹੀਂ। ਹਰ ਖਿਆਲ ਦੇ ਸਾਧੂਆਂ, ਸੰਤਾਂ, ਮਹਾਤਮਾਵਾਂ ਨੂੰ ਮਿਲਦਾ ਰਿਹਾ, ਖੋਜ ਕਰਦਾ ਰਿਹਾ। ਮੇਰੀ ਭਾਲ ਜਾਰੀ ਰਹੀ। ਗੁਰੂ ਜੀ ਦੀ ਮਿਹਰ ਹੋਈ, ਗੁਰਮੁਖ ਦੀ ਪ੍ਰਾਪਤੀ ਹੋ ਗਈ। ਦਮੋਦਰ ਸਿੰਘ ਨੇ ਇਹ ਰਸਤਾ ਹੀ ਤਿਆਗ ਦਿੱਤਾ ਹੈ।
ਉੱਨੀ ਸੌ ਗਿਆਰਾਂ ਵਿੱਚ ਦਮੋਦਰ ਸਿੰਘ ਜੀ ਦੀ ਪਤਨੀ ਚੜ੍ਹਾਈ ਕਰ ਗਈ ਸੀ। ਪਹਿਲਾਂ ਤਾਂ ਕਹਿੰਦੇ ਸਨ ਕਿ ਹੋਰ ਸ਼ਾਦੀ ਨਹੀਂ ਕਰਨੀ, ਪਰ ਉੱਨੀ ਸੌ ਤੇਰਾਂ ਵਿੱਚ ਉਹ ਡੇਹਰਾਦੂਨ ਗਏ। ਉੱਥੋਂ ਪ੍ਰੋਫੈਸਰ ਪੂਰਨ ਸਿੰਘ ਦੇ ਮਿਲਣ ਵਾਲੇ ਪਰਿਵਾਰ ਦੀ ਇੱਕ ਲੜਕੀ ਡਿੱਠੀ, ਜਿਸ ਦੀ ਮਾਂ ਮੇਮ ਸੀ ਅਤੇ ਲੜਕੀ ਪੜ੍ਹੀ ਲਿਖੀ, ਸੁਸ਼ੀਲ ਅਤੇ ਸੋਹਣੀ ਸੀ। ਪੂਰਨ ਸਿੰਘ ਨੇ ਇਹਨਾਂ ਨਾਲ ਗੱਲਬਾਤ ਕੀਤੀ ਅਤੇ ਇਹ ਮੰਨ ਗਏ। ਲੜਕੀ ਦੀ ਮਾਂ ਵੀ ਮੰਨ ਗਈ। ਦਮੋਦਰ ਸਿੰਘ ਉਸ ਲੜਕੀ ਪਰ ਮੋਹਿਤ ਹੋ ਗਏ, ਪਰ ਲੜਕੀ ਨੇ ਉਹਨਾਂ ਨਾਲ ਸ਼ਾਦੀ ਕਰਨ ਤੋਂ ਇਨਕਾਰ ਕਰ ਦਿੱਤਾ। ਉਹ ਉਦਾਸ ਚਿੱਤ ਪ੍ਰੋਫੈਸਰ ਸਾਹਿਬ ਦੇ ਘਰ ਆ ਗਏ। ਪੁੱਛਣ ਤੇ ਉਹ ਰੋ ਪਏ ਅਤੇ ਕਿਹਾ ਕਿ ਮੈਨੂੰ ਕੋਈ ਸਾਥੀ ਪਸੰਦ ਨਹੀਂ ਸੀ ਆਉਂਦਾ। ਇੱਕ ਲੜਕੀ ਮਨ ਨੂੰ ਭਾਈ ਸੀ, ਉਸਨੇ ਨਾਂਹ ਕਰ ਦਿੱਤੀ ਹੈ। ਮੇਰਾ ਜਿਊਣਾ ਹੀ ਨਿਸਫਲ ਹੈ। ਉਹ ਉਦਾਸ ਚਿੱਤ ਬਾਹਰ ਹੀ ਟਹਿਲਦੇ ਰਹੇ ਅਤੇ ਕਹਿਣ ਤੇ ਵੀ ਕਮਰੇ ਅੰਦਰ ਨਾ ਆਏ। ਪ੍ਰੋਫੈਸਰ ਸਾਹਿਬ ਨੇ ਇੱਕ ਗਲਾਸ ਵਿੱਚ ਵਿਸਕੀ ਜਾਂ ਬਰਾਂਡੀ ਪਾ ਕੇ ਉਹਨਾਂ ਨੂੰ ਕਿਹਾ ਕਿ ਇਹ ਦਵਾਈ ਹੈ, ਪੀ ਲਵੋ। ਕੁਝ ਮਿੰਟਾਂ ਵਿੱਚ ਅਜਿਹਾ ਅਸਰ ਹੋਇਆ ਕਿ ਗਮ ਗਲਤ ਹੋ ਗਿਆ ਅਤੇ ਸਰੂਰ ਵਿੱਚ ਗੱਲਾਂ ਬਾਤਾਂ ਕੀਤੀਆਂ ਅਤੇ ਖਾਣਾ ਵੀ ਖਾਧਾ। ਪ੍ਰੋਫੈਸਰ ਸਾਹਿਬ ਨੇ ਇਹ ਚੰਗਾ ਮੌਕਾ ਜਾਣ ਕੇ ਆਖਿਆ, ਜਿਸ ਤਰ੍ਹਾਂ ਹੁਣ ਤੂੰ ਕਿਸੇ ਸਰੂਰ ਵਿੱਚ ਹੈ, ਖੁਸ਼ੀ ਵਿੱਚ ਹੈ, ਉਤਸ਼ਾਹ ਵਿੱਚ ਹੈ, ਨਾਮ ਪ੍ਰਾਪਤ ਫਕੀਰ ਅੱਠੇ ਪਹਿਰ ਇਸੇ ਤਰ੍ਹਾਂ ਦੇ, ਸਗੋਂ ਇਸ ਥੀਂ ਉੱਚੇ ਨਸ਼ੇ ਵਿੱਚ ਤੇ ਸਰੂਰ ਵਿੱਚ ਰਹਿੰਦਾ ਹੈ। ਮੈਂ ਤੈਨੂੰ ਇੱਕ ਪੈਗ ਵਿਸਕੀ ਦਾ ਦਿੱਤਾ ਹੈ, ਜਿਸ ਦਾ ਇਹ ਅਸਰ ਹੈ। ਇਹ ਨਸ਼ਾ ਉਤਰ ਜਾਏਗਾ, ਫਿਰ ਤੈਨੂੰ ਟੋਟ ਪਵੇਗੀ। ਮਗਰ ਨਾਮ ਪ੍ਰਾਪਤ ਫਕੀਰ ਨੂੰ ਨਾਮ ਦੇ ਆਸਰੇ ਗੁਰਮੁਖ ਦੀ ਮਿਹਰ ਦਾ ਸਦਕਾ ਜੋ ਸਰੂਰ ਪ੍ਰਾਪਤ ਹੁੰਦਾ ਹੈ, ਉਹ ਜਿਉਂ-ਜਿਉਂ ਨਾਮ ਰਸ ਪੀਓ ਵੱਧਦਾ ਹੀ ਜਾਂਦਾ ਹੈ। ਮੇਰੇ ਤਜਰਬੇ ਵਿੱਚ ਇਹ ਆਈ ਤੇ ਅਜਮਾਈ ਚੀਜ਼ ਹੈ ਤੇ ਬਿਲਕੁਲ ਠੀਕ ਤੇ ਸੱਚ ਆਖਦਾ ਹਾਂ। ਉਹ ਕੁਝ ਦਿਨ ਹੋਰ ਉੱਥੇ ਠਹਿਰੇ। ਪ੍ਰੋਫੈਸਰ ਸਾਹਿਬ ਨੇ ਨਾਮ ਦੀ ਜਾਚ ਸਿਖਾਈ ਕਿ ਨਾਮ ਦਾ ਸਾਬਣ ਲਾ ਕੇ ਕਿਸ ਤਰ੍ਹਾਂ ਮਨ ਨੂੰ ਧੋਈਦਾ ਹੈ। ਨਾਮ ਦੀ ਅਜਿਹੀ ਖਿੱਚ ਪਈ ਕਿ ਪ੍ਰੋਫੈਸਰ ਸਾਹਿਬ ਨੂੰ ਕਹਿਣ ਲੱਗੇ ਕਿ ਮੇਰੇ ਨਾਲ ਅੰਮ੍ਰਿਤਸਰ ਚੱਲੋ ਅਤੇ ਮੈਨੂੰ ਭਾਈ ਸਾਹਿਬ ਦੀ ਮਿੱਠੀ ਛੋਹ ਲੈ ਦੇਵੋ। ਪ੍ਰੋਫੈਸਰ ਸਾਹਿਬ ਨੌਕਰੀ ਦੇ ਕਾਰਨ ਨਾ ਜਾ ਸਕੇ, ਪਰ ਐਬਟਾਬਾਦ ਸਰਦਾਰ ਮਨਮੋਹਨ ਸਿੰਘ ਨੂੰ ਲਾਹੌਰ ਆਉਣ ਲਈ ਤਾਰ ਦੇ ਦਿੱਤੀ ਅਤੇ ਦਮੋਦਰ ਸਿੰਘ ਵੀ ਉੱਥੇ ਪੁੱਜ ਗਏ। ਪ੍ਰੋਫੈਸਰ ਸਾਹਿਬ ਨੇ ਭਾਈ ਸਾਹਿਬ ਨੂੰ ਸਾਰੀ ਗੱਲ ਲਿਖ ਦਿੱਤੀ ਹੋਈ ਸੀ। ਜਦੋਂ ਲਾਹੌਰ ਦੋਵੇਂ ਭਰਾ ਮਿਲੇ ਤਾਂ ਦਮੋਦਰ ਸਿੰਘ ਨੇ ਬੇਨਤੀ ਕੀਤੀ ਕਿ ਉਹ ਉਹਨਾਂ ਨੂੰ ਅੰਮ੍ਰਿਤਸਰ ਭਾਈ ਸਾਹਿਬ ਪਾਸ ਲੈ ਚੱਲਣ। ਸਰਦਾਰ ਜੀ ਨੇ ਕਿਹਾ ਕਿ ਮੈਨੂੰ ਹੁਕਮ ਨਹੀਂ ਹੈ। ਉਹਨਾਂ ਨੇ ਸਾਰੀ ਗੱਲ ਜੋ ਪ੍ਰੋਫੈਸਰ ਸਾਹਿਬ ਨਾਲ ਹੋਈ ਦੱਸੀ, ਜਿਸ ਨਾਲ ਸਰਦਾਰ ਜੀ ਨੂੰ ਕੁਝ ਵਿਸ਼ਵਾਸ ਆਇਆ। ਦੂਜੇ ਦਿਨ ਉਹ ਲਾਹੌਰੋਂ ਚੱਲ ਕੇ ਅੰਮ੍ਰਿਤਸਰ ਪੁੱਜ ਗਏ। ਹਾਲ ਬਾਜ਼ਾਰ ਵਿੱਚ ਆਪਣੇ ਵੱਡੇ ਭਰਾਤਾ ਨੂੰ ਸਰਦਾਰ ਜੀ ਸਮਾਨ ਪਾਸ ਖੜ੍ਹਾ ਕਰਕੇ ਆਪ ਉੱਪਰ ਭਾਈ ਸਾਹਿਬ ਪਾਸ ਗਏ। ਅੱਗੇ ਭਾਈ ਸਾਹਿਬ ਆਪਣੇ ਸਿਮਰਨ ਕਮਰੇ ਵਿੱਚ ਕੁਝ ਲਿਖ ਪੜ੍ਹ ਰਹੇ ਸਨ। ਸਰਦਾਰ ਮਨਮੋਹਨ ਸਿੰਘ ਜੀ ਫਤਿਹ ਗਜਾ ਕੇ ਉੱਥੇ ਬੈਠ ਗਏ। ਕੁਝ ਚਿਰ ਪਿੱਛੋਂ ਭਾਈ ਸਾਹਿਬ ਨੇ ਪੁੱਛਿਆ ਕਿ ਦਮੋਦਰ ਸਿੰਘ ਕਿੱਥੇ ਹੈ? ਉੱਤਰ ਵਿੱਚ ਉਹਨਾਂ ਨੇ ਆਖਿਆ ਕਿ ਉਹ ਹੇਠਾਂ ਹਨ। ਭਾਈ ਸਾਹਿਬ ਫਿਰ ਕੰਮ ਵਿੱਚ ਰੁੱਝ ਗਏ। ਦਸ ਕੁ ਮਿੰਟ ਪਿੱਛੋਂ ਫਿਰ ਭਾਈ ਸਾਹਿਬ ਨੇ ਕਿਹਾ, ਜਦੋਂ ਕਿ ਕੰਮ ਖਤਮ ਹੋ ਗਿਆ ਸੀ, ਕਿ ਦਮੋਦਰ ਸਿੰਘ ਕਿੱਥੇ ਹੈ, ਚਲੋ ਮਿਲੀਏ।
ਸਰਦਾਰ ਜੀ ਨੇ ਉੱਤਰ ਦਿੱਤਾ ਕਿ ਉਹ ਬਾਜ਼ਾਰ ਵਿੱਚ ਸਮਾਨ ਦੇ ਪਾਸ ਖੜ੍ਹੇ ਹਨ। ਭਾਈ ਸਾਹਿਬ ਉਹਨਾਂ ਨੂੰ ਬਾਜ਼ਾਰ ਵਿੱਚ ਮਿਲੇ ਅਤੇ ਨੌਕਰ ਨੂੰ ਸੱਦ ਕੇ ਸਮਾਨ ਚੁਕਵਾਇਆ ਅਤੇ ਉਹਨਾਂ ਨੂੰ ਉੱਪਰ ਲੈ ਆਏ ਅਤੇ ਰਲ ਕੇ ਚਾਹ ਛਕੀ। ਭਾਈ ਸਾਹਿਬ ਪ੍ਰੋਫੈਸਰ ਸਾਹਿਬ ਦੇ ਬਾਰੇ ਦਮੋਦਰ ਸਿੰਘ ਤੋਂ ਪੁੱਛਦੇ ਰਹੇ ਅਤੇ ਉਹਨਾਂ ਦੇ ਨੇਤਰਾਂ ਵਿੱਚ ਸਤਿਕਾਰ ਤੇ ਮਿੱਠਾ ਭਾਵ ਸੀ ਤੇ ਜੀਭ ਪਰ ਨਾਮ ਸੀ। ਭਾਈ ਸਾਹਿਬ ਨੇ ਸਰਦਾਰ ਮਨਮੋਹਨ ਸਿੰਘ ਜੀ ਨੂੰ ਹੁਕਮ ਦਿੱਤਾ ਕਿ ਇਹਨਾਂ ਨੂੰ ਦਰਬਾਰ ਸਾਹਿਬ ਲੈ ਜਾਓ ਅਤੇ ਗੁਰੂ ਰਾਮਦਾਸ ਸਾਹਿਬ ਦੇ ਦਰਬਾਰ ਵਿੱਚ ਇਹਨਾਂ ਦੀ ਹਾਜ਼ਰੀ ਲਗਵਾਓ। ਰਾਤ ਨੂੰ ਭਾਈ ਸਾਹਿਬ ਉਹਨਾਂ ਨਾਲ ਬਚਨ ਬਿਲਾਸ ਕਰਦੇ ਰਹੇ। ਦੂਜੇ ਦਿਨ ਫਿਰ ਉਹ ਦਰਬਾਰ ਸਾਹਿਬ ਗਏ। ਉਹਨਾਂ ਨੂੰ ਇੱਕ ਪੁਰਾਣਾ ਮਿੱਤਰ ਮਿਲ ਪਿਆ ਜੋ ਗੁਰਸਿੱਖ ਅਤੇ ਅੰਮ੍ਰਿਤਧਾਰੀ ਸੀ। ਮਿੱਤਰ ਕਹਿਣ ਲੱਗਾ ਕਿ ਗੁਰੂ ਸਾਹਿਬ ਨੇ ਕਿਹਾ ਹੈ, ਡਿਠੇ ਸਭੇ ਥਾਵ ਨਹੀਂ ਤੁਧ ਜਿਹਿਆ। ਗੁਰੂ ਸਾਹਿਬ ਜੀ ਨੇ ਕਿਹੜੀ ਪਰਦੇਸਾਂ ਦੀ ਯਾਤਰਾ ਕੀਤੀ ਸੀ ਤੇ ਸਾਰੇ ਥਾਂ ਦੇਖੇ ਸਨ। ਤੂੰ ਦੱਸ, ਤਕਰੀਬਨ ਸਾਰੀ ਦੁਨੀਆ ਗਾਹ ਕੇ ਆਇਆ ਹੈ, ਇਹ ਥਾਂ ਕੈਸਾ ਹੈ? ਉਹਨਾਂ ਨੇ ਕਿਹਾ, ਸਤਿਗੁਰੂ ਜੀ ਨੇ ਠੀਕ ਫਰਮਾਇਆ ਹੈ। ਮੈਂ ਜਾਪਾਨ ਦੇ ਬੋਧੀ ਮੰਦਰ, ਯੂਰਪ, ਅਮਰੀਕਾ ਦੇ ਵੱਡੇ ਚਰਚਾਂ ਵਿੱਚ ਗਿਆ ਹਾਂ, ਪਰ ਜੋ ਪ੍ਰਭਾਵ ਸਵੇਰੇ ਅੰਮ੍ਰਿਤ ਵੇਲੇ ਅੱਜ ਇੱਥੇ ਦੇਖਿਆ ਤੇ ਮਾਣਿਆ ਹੈ, ਕਿਧਰੇ ਨਹੀਂ ਦੇਖਿਆ। ਉਹ ਮਿੱਤਰ ਇਹ ਸੁਣ ਕੇ ਨਿਰੁੱਤਰ ਹੋ ਗਿਆ। ਦਮੋਦਰ ਸਿੰਘ ਜੋ ਪਹਿਲਾਂ ਸਿੱਖੀ ਨੂੰ ਤੇ ਗੁਰਬਾਣੀ ਨੂੰ ਮਖੌਲਾਂ ਕਰਦਾ ਸੀ, ਅੱਜ ਪੂਰੀ ਤਰ੍ਹਾਂ ਬਦਲ ਚੁੱਕਾ ਸੀ। ਭਾਈ ਸਾਹਿਬ ਜੀ ਨੇ ਦਿਨ ਨੂੰ ਤੇ ਫਿਰ ਸ਼ਾਮ ਨੂੰ ਸਿੱਖੀ ਉੱਤੇ ਬਚਨ ਕੀਤੇ। ਰਾਤ ਨੂੰ ਭਾਈ ਸਾਹਿਬ ਉਹਨਾਂ ਦੇ ਕਮਰੇ ਵਿੱਚ ਆਏ ਅਤੇ ਕਹਿਣ ਲੱਗੇ, ਦਮੋਦਰ ਸਿੰਘ, ਤੁਸੀਂ ਬਿਜਲੀ ਦੇ ਇੰਜੀਨੀਅਰ ਹੋ, ਤੁਸਾਂ ਨੂੰ ਕੀ ਕੋਈ ਉਪਦੇਸ਼ ਦੇਵੇ, ਤੁਹਾਡੀ ਬਿਜਲੀ ਤੁਹਾਨੂੰ ਉਪਦੇਸ਼ ਦਿੰਦੀ ਹੈ। ਤੁਸੀਂ ਇਹ ਤਾਂ ਮੰਨਦੇ ਹੋ ਕਿ ਅਸੀਂ ਵਾਹਿਗੁਰੂ ਜੀ ਦੀ ਅੰਸ਼ ਹਾਂ। ਸਾਡੀ ਆਤਮਾ ਵਾਹਿਗੁਰੂ ਜੀ ਦੀ ਪੂਰਨ ਸ਼ਕਤੀ ਦਾ ਛੋਟੇ ਤੋਂ ਛੋਟਾ ਇੱਕ ਹਿੱਸਾ ਹੈ, ਭਾਵੇਂ ਇੱਕ ਕਿਣਕਾ ਮਾਤਰ ਹੀ ਹੈ। ਦੁਨੀਆ ਦੇ ਸਾਰੇ ਫਿਲਾਸਫਰ ਇਹ ਮੰਨਦੇ ਹਨ ਕਿ ਅਸੀਂ ਪੂਰਨ ਮਹਾਨ ਸ਼ਕਤੀ ਦਾ ਹੀ ਅੰਗ ਹਾਂ, ਪਰ ਅਸੀਂ ਭੁੱਲੀ ਪੈ ਕੇ ਆਪਣੇ ਆਪਣੇ ਅਸਲੇ ਨੂੰ ਭੁੱਲ ਬੈਠੇ ਹਾਂ ਤੇ ਗੰਦੇ ਹੋ ਰਹੇ ਹਾਂ। ਜੇ ਆਪਣੇ ਅਸਲੇ ਨਾਲ ਲੱਗੇ ਰਹਿੰਦੇ ਤਦ ਉਸ ਦੀ ਪੂਰਨ ਸ਼ਕਤੀ ਹਰ ਘੜੀ ਸਾਡੇ ਅੰਦਰ ਆਉਂਦੀ ਰਹਿੰਦੀ ਅਤੇ ਤਾਜ਼ਗੀ ਬਖਸ਼ਦੀ ਰਹਿੰਦੀ। ਚੂੰਕਿ ਅਸੀਂ ਅਸਲ ਨਾਲੋਂ ਵਿਛੜ ਗਏ, ਇਸ ਲਈ ਗੰਦੇ ਹੋ ਗਏ। ਤੁਸੀਂ ਹੀ ਦੱਸੋ, ਬਿਜਲੀ ਪਾਵਰ ਹਾਊਸ ਵਿੱਚ ਪੈਦਾ ਕਰਦੇ ਹੋ। ਪਾਵਰ ਹਾਊਸ ਸ਼ਕਤੀ ਦਾ ਕੇਂਦਰ ਹੈ। ਉਸ ਤੋਂ ਬਿਜਲੀ ਲੈ ਕੇ ਤਾਰਾਂ ਰਾਹੀਂ ਦੂਰ ਨੇੜੇ ਕਿੱਥੇ ਤੱਕ ਪਹੁੰਚਾਉਂਦੇ ਹੋ। ਜਦੋਂ ਤੱਕ ਪਾਵਰ ਹਾਊਸ ਨਾਲ ਤਾਰਾਂ ਰਾਹੀਂ ਕਨੈਕਸ਼ਨ ਨਾ ਹੋਵੇ, ਚਾਨਣਾ ਨਹੀਂ ਹੁੰਦਾ। ਘਰ ਦੇ ਵਿੱਚ ਸੋਹਣੇ ਸੋਹਣੇ ਫਾਨੂਸ, ਹਰ ਤਰ੍ਹਾਂ ਦੇ ਲਾਟੂ ਲਗਾਵੋ, ਜੇ ਸਵਿਚ ਔਨ ਨਹੀਂ, ਭਾਵ ਪਾਵਰ ਹਾਊਸ ਨਾਲ ਕਨੈਕਸ਼ਨ ਨਹੀਂ, ਤਾਂ ਰੋਸ਼ਨੀ ਨਹੀਂ ਤੇ ਉਹਨਾਂ ਸੋਹਣੇ ਫਾਨੂਸਾਂ ਦੀ ਕੋਈ ਕੀਮਤ ਨਹੀਂ, ਨਿਕੰਮੇ ਹਨ। ਆਪ ਨੂੰ ਮੈਂ ਕੀ ਪਰਮਾਰਥ ਦੱਸਾਂ, ਤੁਸੀਂ ਆਪਣੀ ਲਾਈਨ ਰਾਹੀਂ ਹੀ ਪਰਮਾਰਥ ਨੂੰ ਵਿਚਾਰੋ। ਪਾਵਰ ਹਾਊਸ ਨਾਲ ਮੇਲ ਜਾਂ ਕਨੈਕਸ਼ਨ ਹੈ ਤਾਂ ਤੁਹਾਡੇ ਘਰ ਦੇ ਲਾਟੂ ਵਿੱਚ ਜੀਵਨ ਹੈ।
ਪ੍ਰਕਾਸ਼ ਹੈ। ਕਨੈਕਸ਼ਨ ਕੱਟ ਹੋ ਜਾਏ ਤਾਂ ਨਿਰਜਿੰਦ ਕੱਚ ਦਾ ਢਾਂਚਾ ਹੈ। ਇਸੇ ਤਰ੍ਹਾਂ ਜੇ ਅਸੀਂ ਵਾਹਿਗੁਰੂ ਨਾਲ ਜੁੜੇ ਰਹੀਏ ਤਾਂ ਅਸੀਂ ਜੀਵਤ ਹਾਂ ਤੇ ਵਿਛੜ ਜਾਈਏ ਤਾਂ ਮੁਰਦਾ। ਬਿਜਲੀ ਵਿੱਚ ਤਾਰ ਰਾਹੀਂ ਕਨੈਕਸ਼ਨ ਹੈ, ਪਰਮਾਰਥ ਵਿੱਚ ਨਾਮ ਸਿਮਰਨ ਦੁਆਰਾ ਅਸੀਂ ਵਾਹਿਗੁਰੂ ਨਾਲ ਜੁੜਦੇ ਹਾਂ। ਭਾਈ ਸਾਹਿਬ ਨੇ ਉਪਦੇਸ਼ ਦਿੰਦਿਆਂ ਫਿਰ ਫਰਮਾਇਆ, ਦੇਖੋ, ਜਿਸ ਸਰੋਤ ਦਾ ਆਪਣੇ ਕੇਂਦਰੀ ਚਸ਼ਮੇ ਨਾਲ ਤਅੱਲਕ ਹੈ, ਉਹ ਸਰੋਤ ਹਜ਼ਾਰਾਂ ਗੈਲਨ ਪਾਣੀ ਰੋਜ਼ ਦਾਨ ਕਰਦਾ ਹੈ। ਆਦਮੀ, ਪਸ਼ੂ, ਪੰਛੀ ਹਜ਼ਾਰਾਂ ਲਾਭ ਉਠਾਉਂਦੇ ਹਨ। ਕਿਸੇ ਭੂਚਾਲ ਜਾਂ ਕਿਸੇ ਹੋਰ ਕਾਰਨ ਸਰੋਤ ਦਾ ਕਨੈਕਸ਼ਨ ਕੇਂਦਰੀ ਚਸ਼ਮੇ ਨਾਲੋਂ ਟੁੱਟ ਜਾਏ ਤਾਂ ਉਹ ਸਰੋਤ ਚਲਾ ਬਣ ਜਾਂਦਾ ਹੈ ਤੇ ਸੁੱਕ ਜਾਂਦਾ ਹੈ। ਨਿਰੋਲ ਸਿੱਖੀ ਇਹੋ ਹੈ, ਆਪਣੇ ਕੇਂਦਰੀ ਚਸ਼ਮੇ ਨਾਲ ਜੁੜੇ ਰਹਿਣਾ। ਸੋ ਹਰ ਘੜੀ ਹਰ ਛਿਨ ਆਪਣੇ ਪਿਆਰੇ ਗੁਰੂ ਦੇ ਨਾਲ ਨਾਮ ਰਾਹੀਂ ਜੁੜੇ ਰਹੋ, ਫਿਰ ਤਰੋ ਤਾਜ਼ਾ ਰਹੋਗੇ, ਆਪ ਸੁਖੀ ਹੋਵੋਗੇ, ਹੋਰਨਾਂ ਨੂੰ ਸੁੱਖ ਪ੍ਰਦਾਨ ਕਰਨ ਤੇ ਸਮਰੱਥ ਹੋਵੋਗੇ। ਭਾਈ ਸਾਹਿਬ ਨੇ ਲਗਭਗ ਦੋ ਘੰਟੇ ਉਪਦੇਸ਼ ਦਿੱਤਾ। ਉਹਨਾਂ ਦੇ ਉਪਦੇਸ਼ ਦਾ ਇਹ ਅਸਰ ਹੋਇਆ ਕਿ ਦਮੋਦਰ ਸਿੰਘ ਨੇ ਸਤਿਕਾਰ ਵਿੱਚ ਸੀਸ ਨਿਵਾਇਆ, ਭੁੱਲਾਂ ਬਖਸ਼ਾਈਆਂ ਅਤੇ ਨਾਮ ਦੇ ਲੜ ਲੱਗੇ। ਪਹਿਲੀ ਮਿਲਣੀ ਵਿੱਚ ਹੀ ਉਹਨਾਂ ਦੀਆਂ ਅੱਖਾਂ ਖੁੱਲ੍ਹ ਗਈਆਂ, ਉਹਨਾਂ ਦਾ ਜੀਵਨ ਪਲਟ ਗਿਆ। ਇਸ ਦੇ ਪਿੱਛੋਂ ਆਪ ਭਾਈ ਸਾਹਿਬ ਜੀ ਦੇ ਬਹੁਤ ਨਿਕਟਵਰਤੀ ਹੋਏ। ਆਪ ਜੀ ਨੇ ਕਈ ਵਾਰੀ ਭਾਈ ਸਾਹਿਬ ਨੂੰ ਬਾਰਾਮੂਲੇ, ਮਹੌਰੇ, ਗੁਲਮਰਗ ਸੱਦਿਆ, ਜਿੱਥੇ ਕਿ ਆਪ ਮੁਲਾਜ਼ਮ ਸਨ ਅਤੇ ਸੇਵਾ ਕੀਤੀ। ਆਪ ਆਪਣਾ ਜੀਵਨ ਸਵਾਰ ਕੇ ਧੁਰ ਦਰਗਾਹੇ ਅੱਪੜ ਗਏ। ਮਾਈ ਗੌਰੀ ਜੀ। ਇਹ ਮਾਈ ਬਾਲ ਵਿਧਵਾ ਸੀ ਅਤੇ ਪਸ਼ਾਵਰ ਦੀ ਰਹਿਣ ਵਾਲੀ ਸੀ। ਜਿਸ ਤਰ੍ਹਾਂ ਆਮ ਦੇਖੀਦਾ ਹੈ ਕਿ ਵਿਧਵਾ ਵਿਚਾਰੀ ਦਾ ਅਸਾਸਾ ਸ਼ਰੀਕ ਸੰਭਾਲ ਲੈਂਦੇ ਹਨ, ਇਸ ਤਰ੍ਹਾਂ ਇਸ ਨਾਲ ਵੀ ਬੀਤੀ। ਜੀਵਨ ਦੇ ਦਿਨ ਪੇਕਿਆਂ ਦੇ ਰਿਸ਼ਤੇਦਾਰਾਂ ਪਾਸ ਬਿਤਾ ਰਹੀ ਸੀ। ਡਾਕਟਰ ਦੀਵਾਨ ਸਿੰਘ ਦੀ ਸੰਗਤ ਵਿੱਚ ਮਰਦਾਨ ਜਾ ਕੇ ਇਸ ਨੂੰ ਭਾਈ ਸਾਹਿਬ ਦੀ ਸੂਹ ਮਿਲੀ। ਜਦੋਂ ਸਤਸੰਗ ਵਿੱਚ ਆਈ ਤਾਂ ਜੀਵਨ ਦਾ ਅਸਲ ਮੰਤਵ ਸਮਝ ਵਿੱਚ ਆਇਆ। ਜਦੋਂ ਨਾਮ ਦੀ ਪ੍ਰਾਪਤੀ ਹੋਈ ਤਦੋਂ ਇਤਨੀ ਖੁਸ਼ ਰਹਿੰਦੀ ਸੀ ਕਿ ਹਰ ਵੇਲੇ ਹੱਸਦੀ ਹੀ ਰਹਿੰਦੀ ਸੀ। ਉਹ ਦੌੜਦੀ, ਨੱਸਦੀ, ਹੱਸਦੀ, ਖਿੜੇ ਮੱਥੇ ਨਾਮ ਜਪਦੀ ਸੀ। ਭਾਵੇਂ ਉਹ ਅਨਪੜ੍ਹ ਸੀ, ਪਰ ਭਾਈ ਸਾਹਿਬ ਜੀ ਨੇ ਇੱਕੀ ਪਾਠ ਸ੍ਰੀ ਜਪੁਜੀ ਸਾਹਿਬ ਦੇ ਰੋਜ਼ ਕਰਨ ਦਾ ਹੁਕਮ ਦਿੱਤਾ। ਉਹ ਅੰਤ ਸਮੇਂ ਤੱਕ ਇਸ ਨਿਯਮ ਦੀ ਪਾਲਣਾ ਕਰਦੀ ਰਹੀ ਤੇ ਇੱਕ ਦਿਨ ਵੀ ਨਾਗਾ ਨਹੀਂ ਪਾਇਆ। ਅਨਪੜ੍ਹ ਹੋਣ ਕਾਰਨ ਸਿਦਕ ਕਮਾਲ ਦਾ ਸੀ। ਇੱਕ ਵਾਰੀ ਭਾਈ ਸਾਹਿਬ ਜੀ ਦੇ ਛਾਪੇਖਾਨੇ ਵਾਲੇ ਮਕਾਨ ਵਿੱਚ ਚਾਹ ਦੀ ਟਰੇ ਲੱਗੀ ਹੋਈ ਦੌੜਦੀ ਹੇਠਾਂ ਲਿਆ ਰਹੀ ਸੀ, ਜੋ ਗਿਰ ਗਈ। ਸਾਰੇ ਬਰਤਨ ਟੁੱਟ ਗਏ ਅਤੇ ਆਪ ਵੀ ਹੇਠਾਂ ਆ ਪਈ। ਖੜਾਕ ਆਉਣ ਤੇ ਭਾਈ ਸਾਹਿਬ ਉੱਠੇ ਤਾਂ ਕੀ ਦੇਖਦੇ ਹਨ ਕਿ ਉਹ ਅੱਗੋਂ ਹੱਸ ਰਹੀ ਸੀ। ਭਾਈ ਸਾਹਿਬ ਉਸ ਦਾ ਖੇੜਾ ਦੇਖ ਕੇ ਖੁਸ਼ ਹੋਏ ਅਤੇ ਹੱਸਦੇ ਹੱਸਦੇ ਆਖਿਆ ਕਿ ਮੇਰਾ ਪੰਜਾਹ ਰੁਪਏ ਦਾ ਨੁਕਸਾਨ ਹੋ ਗਿਆ ਹੈ ਤੇ ਇਹ ਹੱਸਦੀ ਪਈ ਹੈ। ਉਹ ਫਿਰ ਵੀ ਹੱਸਦੀ ਹੀ ਰਹੀ ਅਤੇ ਚਾਓ ਚਾਈ ਹਮੇਸ਼ਾ ਵਾਂਗ ਖੇੜੇ ਵਿੱਚ ਹੀ ਸੀ।
ਇੱਕ ਦਿਨ ਇੱਕ ਬੀਬੀ ਭਾਈ ਸਾਹਿਬ ਪਾਸ ਆਈ, ਉਹ ਘਰ ਨਹੀਂ ਸਨ। ਗੋਰੀ ਨੇ ਕੁੰਡਾ ਖੋਲ੍ਹਿਆ ਅਤੇ ਭੋਲੇ ਭਾਅ ਉਸ ਨੂੰ ਘੁੱਟ-ਘੁੱਟ ਕੇ ਮਿਲੀ। ਉਹ ਬੀਬੀ ਦਰਅਸਲ ਘਰੋਂ ਕਿਸੇ ਘਰੋਗੀ ਝਮੇਲੇ ਦੇ ਕਾਰਨ ਉਦਾਸ ਹੋ ਕੇ ਆਈ ਸੀ। ਗੋਰੀ ਪਰ ਅਜਿਹਾ ਪ੍ਰਭਾਵ ਪਿਆ ਕਿ ਉਸ ਦਾ ਚਾਅ ਤੇ ਉਤਸ਼ਾਹ ਸਾਰਾ ਚੂਸਿਆ ਗਿਆ। ਨਾਮ ਦੀ ਰੋਅ ਵੀ ਬੰਦ ਹੋ ਗਈ ਤੇ ਰੋਣ ਲੱਗ ਪਈ। ਭਾਈ ਸਾਹਿਬ ਜੀ ਜਦੋਂ ਬਾਹਰੋਂ ਆਏ ਤਾਂ ਗੋਰੀ ਦੀ ਇਹ ਦਸ਼ਾ ਦੇਖ ਕੇ ਪੁੱਛਿਆ। ਗੋਰੀ ਨੇ ਰੋ-ਰੋ ਕੇ ਸਾਰੀ ਗੱਲ ਦੱਸੀ। ਕਦੇ ਨਾ ਗੁੱਸੇ ਵਿੱਚ ਆਉਣ ਵਾਲੇ ਭਾਈ ਸਾਹਿਬ ਜ਼ਰਾ ਗੁੱਸੇ ਵਿੱਚ ਆ ਗਏ ਅਤੇ ਕਹਿਣ ਲੱਗੇ, ਚੰਗਾ ਹੋਇਆ ਹੈ, ਬਾਂਦਰਾਂ ਦੇ ਹੱਥ ਮੋਤੀ ਆ ਜਾਣ ਤਦੋਂ ਬਾਂਦਰ ਨੂੰ ਮੋਤੀਆਂ ਦੀ ਕੀ ਕਦਰ, ਉਹ ਅਜਾਈਂ ਹੀ ਗਵਾ ਦੇਵੇਗਾ। ਭਾਈ ਸਾਹਿਬ ਨੇ ਫਿਰ ਧਿਆਨ ਨਾ ਦਿੱਤਾ। ਗੋਰੀ ਸਖਤ ਉਦਾਸ ਸੀ ਅਤੇ ਭੁੱਲ ਬਖਸ਼ਾਉਣ ਦਾ ਯਤਨ ਵੀ ਕੀਤਾ, ਪਰ ਭਾਈ ਸਾਹਿਬ ਚੁੱਪ ਕਰਕੇ ਉੱਥੋਂ ਚਲੇ ਗਏ। ਰਾਤ ਨੂੰ ਸਾਰੇ ਪ੍ਰਸ਼ਾਦਾ ਛਕ ਕੇ ਸੌ ਗਏ, ਪਰ ਘਰ ਦਾ ਪ੍ਰਭਾਵ ਜੋ ਸਦਾ ਖੇੜੇ ਵਾਲਾ ਹੁੰਦਾ ਸੀ, ਅੱਜ ਕੁਝ ਗਲੂਮੀ ਜਿਹਾ ਸੀ। ਭਾਈ ਸਾਹਿਬ ਨੂੰ ਯਤਨ ਕਰਨ ਤੇ ਵੀ ਨੀਂਦ ਨਾ ਆਈ ਅਤੇ ਠੰਡ ਵਿੱਚ ਉੱਪਰਲੀ ਛੱਤ ਤੇ ਗਏ। ਉੱਥੇ ਦੇਖਿਆ ਕਿ ਗੋਰੀ ਬਗੈਰ ਕਿਸੇ ਗਰਮ ਕੱਪੜੇ ਦੇ ਤਖਤ-ਪੋਸ਼ ਉੱਤੇ ਪਈ ਰੋ ਰਹੀ ਸੀ। ਭਾਈ ਸਾਹਿਬ ਅੱਗੇ ਹੀ ਉਦਾਸ ਸਨ ਅਤੇ ਹੋਰ ਗੁੱਸੇ ਵਿੱਚ ਆਏ ਅਤੇ ਉਸ ਨੂੰ ਕਹਿਣ ਲੱਗੇ, ਜੇ ਮਰਨਾ ਹੀ ਹੈ ਤਾਂ ਆਪਣੇ ਘਰ ਜਾ ਕੇ ਮਰੇ, ਮੇਰੇ ਲਈ ਮੁਸੀਬਤ ਪੈਦਾ ਕਿਉਂ ਕਰਨੀ ਹੈ? ਉੱਚੀ ਦਾਤ ਦੀ ਸੰਭਾਲ ਤੇ ਕਦਰ ਆਪ ਨਾ ਕਰਨੀ ਤੇ ਮਰਨ ਦੀ ਤਿਆਰੀ ਕਰਨੀ। ਗੁੱਸੇ ਵਿੱਚ ਬਾਂਹ ਤੋਂ ਪਕੜ ਕੇ ਉਠਾਇਆ ਅਤੇ ਹੇਠਾਂ ਜਾਣ ਦਾ ਹੁਕਮ ਦਿੱਤਾ। ਸਿਮਰਨ ਦੇ ਕਮਰੇ ਵਿੱਚ ਗੋਰੀ ਭੁੱਬਾਂ ਮਾਰ ਕੇ ਰੋਈ। ਭਾਈ ਸਾਹਿਬ ਤਰਸ ਵਿੱਚ ਆਏ ਅਤੇ ਬਖਸ਼ਿਸ਼ ਭਰਿਆ ਹੱਥ ਉਸ ਦੇ ਸਿਰ ਤੇ ਰੱਖਿਆ ਤੇ ਪਿਆਰ ਭਰੇ ਬਚਨਾਂ ਨਾਲ ਸਮਝਾਇਆ। ਨਾਮ ਦੀ ਦਾਤ ਜੋ ਉਹ ਗਵਾ ਚੁੱਕੀ ਸੀ, ਉਸ ਨੂੰ ਮੁੜ ਪ੍ਰਾਪਤ ਹੋ ਗਈ। ਉਸ ਦਾ ਸਰੀਰ ਠੰਡਾ ਹੋਇਆ ਪਿਆ ਸੀ। ਭਾਈ ਸਾਹਿਬ ਨੇ ਚਾਹ ਬਣਵਾਈ ਅਤੇ ਨਾਲ ਦਵਾਈ ਦਿੱਤੀ। ਉਪਦੇਸ਼ ਦਿੱਤਾ ਕਿ ਇਹ ਦਾਤ ਹੈ, ਜੋ ਦਾਤ ਨੂੰ ਸੰਭਾਲਦਾ ਨਹੀਂ, ਉਸ ਦਾ ਇਹੀ ਹਾਲ ਹੁੰਦਾ ਹੈ। ਸਰਦਾਰ ਖੁਸ਼ਹਾਲ ਸਿੰਘ ਜੀ। ਆਪ ਜੀ ਦੇ ਪਿਤਾ ਡਾਕਟਰ ਬਲਵੰਤ ਸਿੰਘ ਜੀ ਭਾਈ ਸਾਹਿਬ ਜੀ ਦੇ ਫੈਮਿਲੀ ਡਾਕਟਰ ਸਨ ਅਤੇ ਆਪ ਜੀ ਦਾ ਉਹਨਾਂ ਨਾਲ ਕਾਫੀ ਸਨੇਹ ਸੀ। ਇਹਨਾਂ ਨੇ ਇੱਕ ਪੁਸਤਕ ਲਿਖੀ ਅਤੇ ਇਸ ਦਾ ਮੁੱਖ ਬੰਦ ਭਾਈ ਸਾਹਿਬ ਤੋਂ ਲਿਖਵਾਉਣ ਦੀ ਯਾਚਨਾ ਕੀਤੀ। ਉਹਨਾਂ ਨੇ ਭਾਈ ਸਾਹਿਬ ਨੂੰ ਦੇਹਰਾਦੂਨ ਚਿੱਠੀ ਲਿਖੀ ਅਤੇ ਆਉਣ ਦੀ ਆਗਿਆ ਮੰਗੀ। ਭਾਈ ਸਾਹਿਬ ਨੇ ਉੱਤਰ ਦਿੱਤਾ ਕਿ ਅਸੀਂ ਦਿੱਲੀ ਆ ਰਹੇ ਹਾਂ ਅਤੇ ਸਾਨੂੰ ਉੱਥੇ ਹੀ ਮਿਲੋ। ਸਵੇਰੇ ਦਸ ਵਜੇ ਦੇ ਕਰੀਬ ਉਹ ਮਲਕ ਸਾਹਿਬ ਦੀ ਕੋਠੀ ਅੱਗੇ ਗਏ। ਅੱਗੋਂ ਬੀਬੀ ਰਾਜ ਜੀ ਨੇ ਇਹ ਕਹਿ ਕੇ ਉਹਨਾਂ ਨੂੰ ਵਾਪਸ ਭੇਜ ਦਿੱਤਾ ਕਿ ਭਾਈ ਸਾਹਿਬ ਸ਼ਾਮ ਦੇ ਦੀਵਾਨ ਵਿੱਚ ਤੁਹਾਨੂੰ ਮਿਲ ਸਕਣਗੇ। ਉਹ ਉਦਾਸ ਹੋ ਕੇ ਵਾਪਸ ਮੁੜ ਗਏ। ਦੋ ਚਾਰ ਮਿੰਟ ਹੀ ਗੁਜ਼ਰੇ ਹੋਣਗੇ ਕਿ ਭਾਈ ਸਾਹਿਬ ਕਮਰੇ ਤੋਂ ਬਾਹਰ ਆਏ ਅਤੇ ਰਾਜ ਜੀ ਨੂੰ ਪੁੱਛਿਆ ਕਿ ਉਹਨਾਂ ਨੂੰ ਕੋਈ ਮਿਲਣ ਤੇ ਨਹੀਂ ਆਇਆ। ਬੀਬੀ ਜੀ ਨੇ ਦੱਸਿਆ ਕਿ ਇੱਕ ਸੱਜਣ ਆਏ ਸੀ, ਪਰ ਉਹਨਾਂ ਨੂੰ ਵਾਪਸ ਭੇਜ ਦਿੱਤਾ ਹੈ। ਭਾਈ ਸਾਹਿਬ ਕੁਝ ਉਦਾਸ ਚਿੱਤ ਹੋਏ। ਨੌਕਰ ਨੂੰ ਦੌੜਾਇਆ ਗਿਆ, ਪਰ ਸਰਦਾਰ ਜੀ ਮਿਲ ਨਹੀਂ ਸਕੇ। ਜਦੋਂ ਸਵੇਰੇ ਸਰਦਾਰ ਸਾਹਿਬ ਘਰੋਂ ਚੱਲੇ ਸਨ ਤਾਂ ਉਹਨਾਂ ਆਪਣੀ ਪਤਨੀ ਭਗਵੰਤ ਨੂੰ ਵੀ ਚੱਲਣ ਲਈ ਕਿਹਾ।
ਪਤਨੀ ਨੇ ਉੱਤਰ ਦਿੱਤਾ ਕਿ ਮੈਂ ਨਹੀਂ ਜਾਣਾ, ਕਿਉਂਕਿ ਤੁਸੀਂ ਤਾਂ ਭਾਈ ਸਾਹਿਬ ਨੂੰ ਮੱਥਾ ਟੇਕੋਗੇ ਤੇ ਮੈਂ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਛੁੱਟ ਕਿਸੇ ਹੋਰ ਨੂੰ ਮੱਥਾ ਨਹੀਂ ਟੇਕਣਾ ਚਾਹੁੰਦੀ। ਸ਼ਾਮ ਨੂੰ ਜਦੋਂ ਸਰਦਾਰ ਸਾਹਿਬ ਭਾਈ ਸਾਹਿਬ ਨੂੰ ਮਿਲਣ ਲਈ ਤਿਆਰ ਹੋਏ ਤਾਂ ਉਹਨਾਂ ਨੇ ਆਪਣੀ ਪਤਨੀ ਨੂੰ ਸਮਝਾਇਆ ਕਿ ਭਾਈ ਸਾਹਿਬ ਮੱਥੇ ਟਿਕਾਉਣ ਦੇ ਹੱਕ ਵਿੱਚ ਨਹੀਂ, ਤੁਸੀਂ ਮੱਥਾ ਨਾ ਟੇਕਣਾ। ਸਮਝਾ ਕੇ ਨਾਲ ਲੈ ਆਏ। ਰਾਜ ਜੀ ਉਹਨਾਂ ਦਾ ਇੰਤਜ਼ਾਰ ਕਰ ਰਹੇ ਸਨ ਅਤੇ ਉਹਨਾਂ ਨੂੰ ਭਾਈ ਸਾਹਿਬ ਦੇ ਕਮਰੇ ਵਿੱਚ ਲੈ ਗਏ। ਸਰਦਾਰ ਜੀ ਨੇ ਸਿਰ ਨਿਵਾਇਆ ਅਤੇ ਜਦੋਂ ਉਹਨਾਂ ਦੀ ਪਤਨੀ ਮੱਥਾ ਟੇਕਣ ਲੱਗੀ ਤਾਂ ਭਾਈ ਸਾਹਿਬ ਨੇ ਦੋਹਾਂ ਹੱਥਾਂ ਨਾਲ ਬੀਬੀ ਦਾ ਸਿਰ ਪਕੜ ਲਿਆ ਅਤੇ ਬਚਨ ਕੀਤਾ ਕਿ ਬੀਬੀ ਜੀ, ਮੱਥਾ ਨਹੀਂ ਟੇਕਣਾ। ਸਰਦਾਰ ਜੀ ਨੂੰ ਬੜੇ ਪਿਆਰ ਨਾਲ ਮਿਲੇ ਅਤੇ ਸੁੱਖ ਸਾਂਦ ਪੁੱਛੀ। ਸਵੇਰੇ ਨਾ ਮਿਲਣ ਲਈ ਅਫਸੋਸ ਪ੍ਰਗਟ ਕੀਤਾ। ਬੀਬੀ ਇਹ ਬਚਨ ਸੁਣ ਕੇ ਬੜੀ ਪ੍ਰਭਾਵਿਤ ਹੋਈ ਅਤੇ ਸਿਦਕ ਵਿੱਚ ਆਈ। ਉਸ ਦੇ ਅੰਦਰ ਪ੍ਰੇਮ ਨੇ ਡੇਰਾ ਲਾ ਲਿਆ। ਸਰਦਾਰ ਸਾਹਿਬ ਉੱਥੋਂ ਨੇੜੇ ਹੀ ਰਹਿੰਦੇ ਸਨ, ਸੋ ਪਤੀ ਪਤਨੀ ਰੋਜ਼ ਭਾਈ ਸਾਹਿਬ ਦੇ ਦਰਸ਼ਨ ਕਰਦੇ ਅਤੇ ਨਾਮ ਬਾਣੀ ਦਾ ਲਾਹਾ ਖੱਟਦੇ। ਭਾਈ ਸਾਹਿਬ ਆਪ ਨੂੰ ਕਵੀ ਕਹਿ ਕੇ ਬੁਲਾਉਂਦੇ ਸਨ। ਇੱਕ ਦਿਨ ਪਤਨੀ ਨੇ ਪਤੀ ਨੂੰ ਕਿਹਾ ਕਿ ਭਾਈ ਸਾਹਿਬ ਨੂੰ ਬੇਨਤੀ ਕਰੋ ਕਿ ਸਾਡੇ ਗ੍ਰਹਿ ਨੂੰ ਵੀ ਪਵਿੱਤਰ ਕਰਨ। ਪਤੀ ਨੇ ਕਿਹਾ ਕਿ ਪਹਿਲਾਂ ਆਪਣਾ ਅੰਦਰ ਤਾਂ ਵੇਖੋ, ਅਸੀਂ ਕਿਤਨੇ ਮੈਲੇ ਹਾਂ, ਸਾਡੀ ਘਾਲ ਕੀ ਹੈ। ਇਤਨੇ ਉੱਚੇ ਮਹਾਂਪੁਰਸ਼ ਨੂੰ ਬਿਨੈ ਕਰਾਂ, ਮੈਂ ਇਹ ਨਹੀਂ ਕਰ ਸਕਦਾ। ਦੋ ਤਿੰਨ ਦਿਨ ਪਿੱਛੋਂ ਫਿਰ ਪਤਨੀ ਨੇ ਕਿਹਾ ਕਿ ਭਾਈ ਸਾਹਿਬ ਆਪ ਨਾਲ ਕਿਤਨਾ ਪਿਆਰ ਕਰਦੇ ਹਨ, ਜੀ ਕਰਦਾ ਹੈ ਉਹ ਸਾਡੇ ਗ੍ਰਹਿ ਚਰਨ ਪਾਉਣ, ਤੁਸੀਂ ਬੇਨਤੀ ਕਰਕੇ ਵੇਖ ਲਵੋ, ਉਹ ਕਦੀ ਨਾ ਨਹੀਂ ਕਰਨਗੇ। ਖੁਸ਼ਹਾਲ ਸਿੰਘ ਦੇ ਨੇਤਰ ਭਰ ਆਏ ਅਤੇ ਆਖਿਆ, ਤੁਸੀਂ ਮਹਾਂਪੁਰਸ਼ਾਂ ਨੂੰ ਅਮਲੀ ਅੱਖਾਂ ਨਾਲ ਨਹੀਂ ਵੇਖ ਰਹੇ, ਇਹ ਬਿਨੈ ਕਰਨ ਦੇ ਯੋਗ ਨਹੀਂ। ਆਪਣੇ ਅੰਦਰ ਖਿੱਚ ਪੈਦਾ ਕਰੋ। ਦੋ ਦਿਨ ਹੋਰ ਲੰਘ ਹੋਣਗੇ ਕਿ ਇੱਕ ਰਾਤ ਸਖਤ ਹਨੇਰੀ ਆਈ, ਘਰ ਬਾਰ ਮਿੱਟੀ ਨਾਲ ਭਰ ਗਿਆ। ਰਾਤ ਬੇਆਰਾਮੀ ਹੋਣ ਕਰਕੇ ਉਹ ਸਵੇਰ ਨੂੰ ਚਿਰਕੇ ਉੱਠੇ। ਪਤਨੀ ਨੇ ਕਿਹਾ ਕਿ ਮੈਂ ਘਰ ਦੀ ਸਫਾਈ ਕਰਵਾਉਂਦੀ ਹਾਂ ਅਤੇ ਤੁਸੀਂ ਅੱਜ ਪਹਿਲੇ ਇਸ਼ਨਾਨ ਕਰਕੇ ਗੁਰੂ ਮਹਾਰਾਜ ਦਾ ਪ੍ਰਕਾਸ਼ ਕਰੋ। ਬੀਬੀ ਸਫਾਈ ਕਰਵਾ ਰਹੀ ਸੀ ਕਿ ਨੌਕਰ ਨੇ ਆਣ ਕਿਹਾ ਕਿ ਭਾਈ ਸਾਹਿਬ ਆ ਰਹੇ ਹਨ। ਭਾਈ ਸਾਹਿਬ ਨੂੰ ਵੇਖ ਕੇ ਪਤਨੀ ਦੀ ਹੈਰਾਨੀ ਦੀ ਹੱਦ ਨਾ ਰਹੀ। ਭਾਈ ਸਾਹਿਬ ਬਾਹਰ ਬਰਾਂਡੇ ਵਿੱਚ ਹੀ ਬੈਠ ਗਏ। ਸਰਦਾਰ ਸਾਹਿਬ ਵੀ ਨਹਾ ਕੇ ਹਾਜ਼ਰ ਹੋਏ। ਭਾਈ ਸਾਹਿਬ ਨਾਮ ਬਾਣੀ ਤੇ ਬਚਨ ਕਰਦੇ ਰਹੇ ਅਤੇ ਪਤੀ ਪਤਨੀ ਕਿਸੇ ਅਗੰਮੀ ਸਵਾਦ ਵਿੱਚ ਰਸ ਮਾਣਦੇ ਰਹੇ। ਸਰਦਾਰ ਖੁਸ਼ਹਾਲ ਸਿੰਘ ਦੀ ਬਦਲੀ ਅਫਰੀਕਾ ਵਿੱਚ ਹੋ ਗਈ। ਆਪ ਜੀ ਨੂੰ ਬਾਬਾ ਜੀ ਦੇ ਕਮਰੇ ਵਿੱਚ ਲਿਜਾਇਆ ਗਿਆ ਅਤੇ ਭਾਈ ਸਾਹਿਬ ਨੇ ਉਹਨਾਂ ਦੀ ਸੁੱਖ ਸਾਂਦ ਲਈ ਅਰਦਾਸ ਕਰਵਾਈ। ਅਰਦਾਸ ਵਿੱਚ ਭਾਈ ਸਾਹਿਬ ਸ਼ਾਮਲ ਸਨ। ਇਹ ਪਿਆਰ ਦੇਖ ਕੇ ਪਤੀ ਪਤਨੀ ਹੋਰ ਸ਼ੁਕਰ ਵਿੱਚ ਆਏ। ਭਾਈ ਸਾਹਿਬ ਨੇ ਸਹਿਜ ਸੁਭਾਅ ਫਰਮਾਇਆ ਕਿ ਤੁਸੀਂ ਚਾਰ ਆਦਮੀ ਚੱਲੇ ਹੋ, ਇੱਕ ਕਾਕੀ, ਇੱਕ ਕਾਕਾ ਤੇ ਦੋ ਆਪ। ਵਾਹਿਗੁਰੂ ਚੌਹਾਂ ਨੂੰ ਰਾਜ਼ੀ ਖੁਸ਼ੀ ਲਿਆਵੇ।
ਅਫਰੀਕਾ ਪੁੱਜਣ ਤੋਂ ਦੋ ਮਹੀਨੇ ਪਿੱਛੋਂ ਉਹਨਾਂ ਦਾ ਕਾਕਾ ਸਖਤ ਬਿਮਾਰ ਹੋ ਗਿਆ। ਹਸਪਤਾਲ ਵਿੱਚ ਉਸ ਨੂੰ ਦਾਖਲ ਕਰਵਾ ਦਿੱਤਾ, ਪਰ ਡਾਕਟਰ ਨੂੰ ਕੁਝ ਸਮਝ ਨਾ ਆਵੇ। ਦਵਾਈ ਚੱਲਦੀ ਰਹੀ, ਫਰਕ ਨਾ ਪਿਆ। ਇੱਕ ਦਵਾਈ ਡਾਕਟਰ ਨੇ ਤਜਵੀਜ਼ ਕੀਤੀ, ਪਰ ਉਹ ਦਵਾਈ ਕਿਧਰੋਂ ਮਿਲੇ ਨਾ। ਦਵਾਈ ਲਈ ਲੰਡਨ ਵੀ ਤਾਰਾਂ ਭੇਜੀਆਂ ਗਈਆਂ, ਕੋਈ ਆਸ ਨਾ ਬੱਝੀ। ਬੱਚਾ ਕਮਜ਼ੋਰ ਹੁੰਦਾ ਜਾ ਰਿਹਾ ਸੀ। ਪਤਨੀ ਨੇ ਪਤੀ ਨੂੰ ਕਿਹਾ ਕਿ ਭਾਈ ਸਾਹਿਬ ਨੂੰ ਚਿੱਠੀ ਲਿਖੋ ਅਤੇ ਬਿਨੈ ਕਰੋ ਕਿ ਬੱਚੇ ਦੀ ਦੇਹ ਅਰੋਗਤਾ ਲਈ ਅਰਦਾਸ ਕਰਨ। ਪਤੀ ਨੇ ਕਿਹਾ ਕਿ ਮੈਨੂੰ ਹਿੰਮਤ ਨਹੀਂ ਪੈਂਦੀ ਕਿ ਉਸ ਉੱਚੇ ਮਹਾਂਪੁਰਸ਼ ਪਾਸੋਂ ਪੁੱਤਰ ਦੀ ਦੇਹ ਅਰੋਗਤਾ ਮੰਗਾਂ। ਪਤਨੀ ਨੇ ਕਿਹਾ, ਤੁਸੀਂ ਨਾ ਲਿਖੋ, ਮੈਂ ਤੇ ਮਾਂ ਹਾਂ, ਮੈਂ ਆਪ ਹੀ ਲਿਖਦੀ ਹਾਂ। ਰੋਂਦਿਆਂ ਰੋਂਦਿਆਂ ਉਸਨੇ ਭਾਈ ਸਾਹਿਬ ਨੂੰ ਪੱਤਰ ਲਿਖਿਆ। ਪਤਨੀ ਨੇ ਕਿਹਾ ਕਿ ਮੈਨੂੰ ਭਰੋਸਾ ਹੈ ਕਿ ਬੱਚੇ ਦੀ ਜਾਨ ਨੂੰ ਖਤਰਾ ਨਹੀਂ, ਕਿਉਂਕਿ ਟੁਰਦਿਆਂ ਭਾਈ ਸਾਹਿਬ ਦੇ ਵਾਕ ਸਨ ਕਿ ਤੁਸੀਂ ਚਾਰੇ ਚੱਲੇ ਹੋ, ਵਾਹਿਗੁਰੂ ਤੁਹਾਨੂੰ ਰਾਜ਼ੀ ਖੁਸ਼ੀ ਲਿਆਵੇ। ਭਾਈ ਸਾਹਿਬ ਦਾ ਉੱਤਰ ਆ ਗਿਆ। ਉੱਧਰ ਇੱਕ ਦਿਨ ਸਰਦਾਰ ਸਾਹਿਬ ਹਸਪਤਾਲ ਦੀਆਂ ਪੌੜੀਆਂ ਚੜ੍ਹ ਰਹੇ ਸਨ ਅਤੇ ਇੱਕ ਅਫਰੀਕਨ ਡਾਕਟਰ ਸੀੜ੍ਹੀਆਂ ਉਤਰ ਰਿਹਾ ਸੀ। ਉਸਨੇ ਸਰਦਾਰ ਸਾਹਿਬ ਵੱਲ ਅੱਖ ਮਿਲਾ ਕੇ ਦੇਖਿਆ ਤੇ ਸਰਦਾਰ ਸਾਹਿਬ ਉੱਥੇ ਹੀ ਖੜ੍ਹੇ ਹੋ ਗਏ। ਉਹ ਉੱਪਰਲੀ ਪੌੜੀ ਤੇ ਹੀ ਖਲੋ ਗਿਆ। ਜਾਣ ਪਛਾਣ ਬਿਲਕੁਲ ਹੀ ਨਹੀਂ ਸੀ। ਪੁੱਛਣ ਤੇ ਸਰਦਾਰ ਸਾਹਿਬ ਨੇ ਦੱਸਿਆ ਕਿ ਉਹਨਾਂ ਦਾ ਲੜਕਾ ਸਖਤ ਬਿਮਾਰ ਹੈ। ਡਾਕਟਰ ਨੇ ਕਿਹਾ ਕਿ ਕਾਕੇ ਬਾਰੇ ਮੈਂ ਵੀ ਸੁਣਿਆ ਹੈ। ਉਸਨੇ ਫਿਰ ਕਿਹਾ ਕਿ ਮੈਂ ਇੱਥੋਂ ਦੇ ਪ੍ਰੈਜ਼ੀਡੈਂਟ ਦਾ ਫਿਜ਼ੀਸ਼ਨ ਹਾਂ, ਮੈਂ ਬੱਚੇ ਦਾ ਇਲਾਜ ਇੱਥੇ ਨਹੀਂ ਕਰ ਸਕਦਾ, ਤੁਸੀਂ ਉਸ ਨੂੰ ਘਰ ਲੈ ਜਾਓ। ਪਤੀ ਪਤਨੀ ਨੇ ਘਰ ਜਾ ਕੇ ਵਿਚਾਰ ਕੀਤੀ ਅਤੇ ਇਸ ਡਾਕਟਰ ਦੇ ਇਲਾਜ ਕਰਨ ਦੀ ਪੇਸ਼ਕਸ਼ ਕਰਨ ਤੇ ਹੈਰਾਨੀ ਹੋਈ ਤੇ ਯਕੀਨ ਬੱਝਾ ਕਿ ਵਾਹਿਗੁਰੂ ਜੀ ਨੇ ਆਪ ਇਹ ਮੇਲ ਕਰਾਇਆ ਹੈ। ਦੂਜੇ ਤੀਜੇ ਦਿਨ ਬੱਚੇ ਨੂੰ ਘਰ ਲਿਜਾਂਦਾ ਗਿਆ। ਪਤਨੀ ਰੋ ਰਹੀ ਸੀ। ਡਾਕਟਰ ਨੇ ਉਸ ਨੂੰ ਕਿਹਾ ਕਿ ਤੁਸੀਂ ਮੁਸਕਰਾਓ ਤੇ ਮੈਂ ਬੱਚੇ ਨੂੰ ਦੇਖਾਂਗਾ। ਬੱਚੇ ਨੂੰ ਬੜੀ ਚੰਗੀ ਤਰ੍ਹਾਂ ਡਾਕਟਰ ਨੇ ਦੇਖਿਆ। ਉਸ ਨੇ ਕਿਹਾ ਕਿ ਜਿਹੜੀ ਦਵਾਈ ਤੁਸੀਂ ਮੰਗਵਾਉਣਾ ਚਾਹੁੰਦੇ ਹੋ ਉਹ ਮੇਰੇ ਪਾਸ ਹੈ, ਕਹੋ ਤਾਂ ਮੈਂ ਇਹ ਦੇ ਸਕਦਾ ਹਾਂ, ਪਰ ਮੇਰੀ ਤਸ਼ਖੀਸ ਉਹਨਾਂ ਡਾਕਟਰਾਂ ਨਾਲ ਨਹੀਂ ਮਿਲਦੀ। ਜੇਕਰ ਕਹੋ ਤਾਂ ਮੈਂ ਆਪਣਾ ਇਲਾਜ ਸ਼ੁਰੂ ਕਰਾਂ। ਇਲਾਜ ਸ਼ੁਰੂ ਹੋ ਗਿਆ ਅਤੇ ਬੱਚਾ ਦਿਨ ਬ ਦਿਨ ਰਾਜ਼ੀ ਹੁੰਦਾ ਗਿਆ। ਉੱਧਰੋਂ ਭਾਈ ਸਾਹਿਬ ਜੀ ਦੇ ਅਸੀਸ ਪੱਤਰ ਪੁੱਜਦੇ ਰਹੇ। ਨਵਾਂ ਡਾਕਟਰ ਉਹਨਾਂ ਲਈ ਰੱਬ ਦਾ ਦੂਤ ਆਇਆ ਸੀ। ਉਹ ਡਾਕਟਰ ਇੱਕ ਪ੍ਰਕਾਰ ਨਾਲ ਉਹਨਾਂ ਦੇ ਘਰ ਦਾ ਇੱਕ ਮੈਂਬਰ ਹੀ ਬਣ ਗਿਆ। ਲੋਕੀ ਡਾਕਟਰ ਦਾ ਇਹ ਵਰਤਾਓ ਦੇਖ ਕੇ ਹੈਰਾਨ ਹੁੰਦੇ ਅਤੇ ਰਸ਼ਕ ਕਰਦੇ ਸਨ ਕਿ ਇਤਨਾ ਵੱਡਾ ਡਾਕਟਰ ਉਹਨਾਂ ਨਾਲ ਕਿਵੇਂ ਹਿਲ ਮਿਲ ਗਿਆ। ਪਰ ਅਫਸੋਸ ਕਿ ਇਹ ਪਰਿਵਾਰ ਮੁੜ ਭਾਈ ਸਾਹਿਬ ਦੇ ਦਰਸ਼ਨ ਨਾ ਕਰ ਸਕਿਆ, ਕਿਉਂਕਿ ਭਾਈ ਸਾਹਿਬ ਦਸ ਜੂਨ ਉੱਨੀ ਸੌ ਸਤਵੰਜਾ ਨੂੰ ਅਕਾਲ ਪੁਰਖ ਦੀ ਗੋਦੀ ਵਿੱਚ ਜਾ ਬਿਰਾਜੇ ਸਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।